ਬੋਲੋ ਰਿਆ।
जय श्री राम। मेरा नाम रिया है और मैं एस बी टी मॉडल स्कूल में पढ़ने वाली सेवन्थ क्लास की छात्रा हूँ। हमारे स्कूल में पंद्रह दिसंबर को मनाए जाने वाले इस वार्षिक उत्सव के लिए हम बहुत ही ज़्यादा उत्साहित हैं। दया कर दान विद्या का हमें परमात्मा देना, दया करना हमारी आत्मा में शुद्धता देना। हमारे ध्यान में आओ प्रभु, आँखों में बस जाओ। हमारे ध्यान में आओ प्रभु, आँखों में बस जाओ। अंधेरे दिल में आकर के परम ज्योति जगा देना। अदा कर दान विद्या का हमें परमात्मा देना। दया करना हमारी आत्मा में शुद्धता देना। बहा दो प्रेम की गंगा, दिलों में प्रेम का सागर। बहा दो प्रेम की गंगा, दिलों में प्रेम का सागर। हमें आपस में मिलजुल के प्रभु रहना सिखा देना। दया कर दान विद्या का हमें परमात्मा देना। दया करना हमारी आत्मा में शुद्धता देना।
जय श्री राम। हमारे एस बी टी मॉडल स्कूल में पंद्रह दिसंबर को वार्षिक कार्यक्रम मनाया जा रहा है, जिसका मनाने का हमारा उपलक्ष्य यही है कि बच्चे जो हैं अपनी संस्कृति से जुड़े रहें, अपने संस्कारों से जुड़े रहें। इसी उपलक्ष्य में हम हमारे पंद्रह दिसंबर वाले दिन हम ये कार्यक्रम मनाए मनाने जा रहे हैं।
ਜੈ ਸ਼੍ਰੀ ਰਾਮ। ਮੈਂ principal Rajni Sharma, S B T school, ਜਿਹੜਾ ਕਿ ਸੋਢਲ ਵਿਖੇ ਸਥਿਤ ਹੈ। ਪੰਦਰਾਂ ਦਸੰਬਰ ਨੂੰ ਇਸ ਸਕੂਲ ਵਿੱਚ ਸਕੂਲ ਦਾ ਸਾਲਾਨਾ ਜਿਹੜਾ ਹੈਗਾ ਸਮਾਗਮ ਮਨਾਇਆ ਜਾ ਰਿਹਾ। ਉਸ 'ਤੇ ਸਾਰੇ ਨੂੰ ਦਿਲੋਂ ਬੇਨਤੀ ਕਰਦੀ ਹਾਂ ਕਿ ਸਾਰੇ ਆ ਕੇ ਉਸ ਸਮਾਗਮ ਦਾ ਆਨੰਦ ਲੈਣ। ਇਸ ਬੱਚਿਆਂ ਨੇ ਬਹੁਤ ਸਾਰੀਆਂ ਪਰਫੋਰਮੈਂਸ ਤਿਆਰ ਕੀਤੀਆਂ ਹਨ। ਇਹ ਜਿਹੜਾ ਸਕੂਲ ਹੈ, ਸਾਡੀ ਬਾਲ ਕਲਿਆਣ ਸੰਸਕਾਰ ਕੇਂਦਰ ਦੁਆਰਾ, ਸੰਸਥਾ ਦੁਆਰਾ ਚਲਾਇਆ ਜਾ ਰਿਹਾ ਹੈ ਔਰ ਉਮੀਦ ਕਰਦੀ ਹਾਂ ਕਿ ਸਾਰੇ ਬੱਚਿਆਂ ਦੇ ਪੇਰੈਂਟਸ ਔਰ ਸਭੀ ਹੁੰਮ ਹੁਮਾ ਕੇ ਇਸ ਫੰਕਸ਼ਨ ਵਿੱਚ ਹਿੱਸਾ ਲੈਣਗੇ। ਹਾਂਜੀ, ਮੇਰਾ ਸੰਪਰਕ ਨੰਬਰ ਹੈ double seven four double zero two nine one five zero ਅਤੇ ਸੰਸਥਾ ਵੱਲੋਂ ਵੀ ਮੈਂ ਬ ਸਾਰਿਆਂ ਨੂੰ ਬੁਲਾਉਣਾ ਚਾਹਾਂਗੀ ਕਿ ਆਉਣ ਇਸ ਫੰਕਸ਼ਨ 'ਤੇ ਔਰ ਬੱਚਿਆਂ ਦਾ ਹੌਸਲਾ ਵਧਾਉਣ ਤਾਂ ਕਿ ਅਤੇ ਸਾਰੇ ਇਸ ਫੰਕਸ਼ਨ ਦਾ ਇੰਜੋਏ ਕਰਨ। ਧੰਨਵਾਦ।
एस बी टी का विद्यार्थी हूँ और मैं आज आपके सामने एक भजन पेश करने जा रहा हूँ। अच्युतं केशवं कृष्ण दामोदरम्, अच्युतं केशवं कृष्ण दामोदरं, राम नारायणं जानकी वल्लभं, राम नारायणं जानकी वल्लभं। कौन कहते हैं भगवान आते नहीं, कौन कहते हैं भगवान आते नहीं, तुम मीरा के जैसे बुलाते नहीं, तुम मीरा के जैसे बुलाते नहीं। अच्युतं केशवं कृष्ण दामोदरं, राम नारायणं जानकी वल्लभं। कौन कहते हैं भगवान खाते नहीं, कौन कहते हैं भगवान खाते नहीं, तुम के जैसे खिलाते नहीं, बेर शबरी के जैसे खिलाते नहीं। अच्युतं केशवं कृष्ण दामोदरं, राम नारायणं जानकी वल्लभं। कौन कहते हैं भगवान आते नहीं, कौन कहते हैं भगवान सोते नहीं, तुम माँ यशोदा के जैसे सुलाते नहीं, माँ यशोदा के जैसे सुलाते नहीं। अच्युतं केशवं कृष्ण दामोदरं, राम नारायणं जानकी वल्लभं, राम नारायणं जानकी वल्लभं। धन्यवाद।
ਮੈਂ ਸੰਦੀਪ ਨਾਰੰਗ, ਜਨਰਲ ਸੈਕਟਰੀ, ਬਾਲ ਕਲਿਆਣ ਸੰਸਕਾਰ ਕੇਂਦਰ ਸੋਢਲ ਨਗਰ ਦਾ ਹਾਂ ਔਰ ਸਾਡੀ ਸੰਸਥਾ ਐਜੂਕੇਸ਼ਨ ਔਰ ਹੈਲਥ ਦੇ ਵਿੱਚ, ਉਸ ਦੇ ਨਾਲ ਨਾਲ ਇਨਵਾਇਰਮੈਂਟ ਦੇ ਵਿੱਚ ਕੰਮ ਕਰ ਰਹੀ ਹੈ। ਔਰ ਐਜੂਕੇਸ਼ਨ ਦੇ ਵਿੱਚ ਅਸੀਂ ਇੱਕ ਸਕੂਲ, ਜਿਹਦੇ ਵਿੱਚ ਜ਼ਿਆਦਾਤਰ ਲੇਬਰ ਦੇ ਬੱਚੇ ਪੜ੍ਹਦੇ ਨੇ, ਔਰ ਬਹੁਤ ਘੱਟ ਫੀਸ 'ਤੇ, ਬਹੁਤ ਘੱਟ ਚਾਰਜਿਸ 'ਤੇ ਇੱਕ ਉੱਚ ਸਿੱਖਿਆ ਪ੍ਰੋਵਾਈਡ ਕਰ ਰਹੇ ਹਾਂ। ਔਰ ਇਹਨਾਂ ਬੱਚਿਆਂ ਦਾ ਸਕੂਲ ਦਾ ਵਾਰਸ਼ਿਕ ਉਤਸਵ ਪੰਦਰਾਂ ਦਸੰਬਰ ਰਵੀਵਾਰ ਨੂੰ ਇੱਥੇ ਮਨਾਇਆ ਜਾ ਰਿਹਾ ਹੈ। ਤਾਂ ਬੱਚਿਆਂ ਨੇ ਬਹੁਤ ਮਿਹਨਤ ਕਰਕੇ ਉਹਦੀ ਤਿਆਰੀ ਕੀਤੀ ਹੈ ਔਰ ਜੋ ਸਕੂਲ ਦੇ ਵਿੱਚ ਪੜ੍ਹਾਈ ਹੁੰਦੀ ਹੈ, ਉਸ ਦੇ ਨਾਲ ਨਾਲ ਬੱਚਿਆਂ ਦੀ ਟੈਲੈਂਟ ਓਵਰਆਲ ਡਿਵੈਲਪਮੈਂਟ ਵਾਸਤੇ ਇਸ ਪ੍ਰਕਾਰ ਦੇ ਫੰਕਸ਼ਨ ਅਰੇਂਜ ਕੀਤੇ ਜਾਂਦੇ ਨੇ। ਤਾਂ ਬਹੁਤ ਹੀ ਖੂਬਸੂਰਤ ਫੰਕਸ਼ਨ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਬੱਚਿਆਂ ਦੇ ਟੈਲੈਂਟ ਨੂੰ ਉਭਾਰ ਕੇ ਸਭ ਦੇ ਸਾਹਮਣੇ ਪ੍ਰਸਤੁਤ ਕੀਤਾ ਜਾਏਗਾ। ਆਪ ਸਭ ਨੂੰ ਬੇਨਤੀ ਹੈ, ਬੱਚਿਆਂ ਦੇ ਪੇਰੈਂਟਸ ਨੂੰ, ਕਿ ਇਸ ਫੰਕਸ਼ਨ ਦੇ ਵਿੱਚ ਆ ਕੇ ਆਪਣਾ ਆਨੰਦ ਉਠਾਉਣ ਔਰ ਬੱਚਿਆਂ ਨੂੰ ਆਸ਼ੀਰਵਾਦ ਦੇਣ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਜੀ, ਆਪਣਾ ਸੈਕਟਰੀ ਨੰਬਰ ਦੱਸਿਆ ਜਾਵੇ, ਸੰਪਰਕ ਨੰਬਰ ਦੱਸਿਆ ਜਾਵੇ।
ਇੰਨੀ ਲੋੜ ਨਹੀਂ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ ਤੁਹਾਡਾ ਆਪਣਾ ਚੈਨਲ Avtar Singh Madopuri YouTube channel ਇਸ ਵੇਲੇ ਉਹ ਸਥਾਨ ਜਲੰਧਰ ਵਿੱਚ ਖੜਾ ਹੈ, ਜਿੱਥੇ ਪੰਦਰਾਂ ਤਰੀਕ ਨੂੰ ਸਕੂਲ ਦੇ ਵਿੱਚ, ਜੋ ਸਕੂਲ ਦੇਖਦੇ ਹਾਂ, S B T model school, ਬਾਲ ਕਲਿਆਣ ਸੰਸਕਾਰ ਕੇਂਦਰ ਦੁਆਰਾ ਸੰਚਾਲਨ, ਜੋ ਜਲੰਧਰ ਵਿਖੇ ਸੋਢਲ ਜੋ ਨਜ਼ਦੀਕ, ਸੋਢਲ ਮੰਦਰ ਨਜ਼ਦੀਕ ਨੇੜੇ ਸਥਿਤ ਹੈ। ਇਹ ਬਾਹਰਲਾ ਦ੍ਰਿਸ਼ ਹੈ ਜੀ। ਉੱਥੇ ਪੰਦਰਾਂ ਤਰੀਕ ਨੂੰ ਜੋ ਸ- ਸਮਾਗਮ ਕਰਾਏ ਜਾ ਰਹੇ ਹਨ, ਉੱਥੇ ਉਸ ਨੂੰ ਪ੍ਰਬੰਧਕ ਕਮੇਟੀ ਵੱਲੋਂ, ਸਕੂਲ ਵੱਲੋਂ ਇਸ ਸਮਾਗਮ ਦੀ ਪ੍ਰਤੀ ਦੇਵ ਦੀ ਸੰਗਤਾਂ ਨੂੰ ਲਾਈਵ ਪ੍ਰੋਗਰਾਮ Avtar Singh Madopuri ਚੂਰਨ ਨਾਲ ਦਿਖਾਇਆ ਜਾਵੇਗਾ। ਇਹ ਬਾਹਰਲਾ ਗੇਟ ਹੈ ਜੀ। ਆਓ ਉਸ ਜੋ ਮੁੱਖ ਪ੍ਰਬੰਧਕ ਹਨ ਅਤੇ ਸਕੂਲ ਦੇ ਪ੍ਰਿੰਸੀਪਲ, ਉਹਨਾਂ ਕੋਲ ਜਾਣਕਾਰੀ ਲਈਏ, ਇਹ ਕੀ ਸਮਾਗਮ ਹੈ ਉਹ ਇਸ ਦਿਨ ਦਾ ਇਸ ਸਕੂਲ ਦੇ ਵਿੱਚ। ਫੇਰ ਦੁਬਾਰਾ ਦਾਸ Avtar Singh Madopuri ਚੈਨਲ ਤੁਹਾਨੂੰ ਇਸ ਵੇਲੇ ਉਹ ਸਕੂਲ ਦੇ ਲਾਈਵ ਪ੍ਰੋਗਰਾਮ ਦਿਖਾ ਰਿਹਾ ਹੈ, ਬਾਲ ਕਲਿਆਣ ਸੰਸਾਰ ਸੰਸਕਾਰ ਕੇਂਦਰ ਦੁਆਰਾ ਸੰਚਾਲਨ, S B T model school, ਨੇੜੇ ਸੋਢਲ ਮੰਦਰ, ਜਲੰਧਰ। ਇਹ ਬਾਹਰਲਾ ਦ੍ਰਿਸ਼ ਹੈ ਜੀ। ਆਓ ਜਾਣਕਾਰੀ ਲਈਏ, ਜਿੱਥੇ ਪ੍ਰਿੰਸੀਪਲ ਕੋਲ ਜਾਣ ਲਈ ਕਾਹਦੇ ਵਾਸਤੇ ਸਮਾਗਮ ਕਰਾਏ ਜਾ ਰਹੇ ਹਨ। ਮੇਨ ਗੇਟ ਹੈ ਜੀ। ਆਓ ਅੰਦਰ ਦਫ਼ਤਰ ਦੀ ਹਾਊਸ ਵਿੱਚ ਸਕੂਲ ਜੋ ਤੁਹਾਨੂੰ ਦਿਖਾਲਦੇ ਹਾਂ, S B T model school Jalandhar.
ਨੀਅਰ ਬਗੀਚੀ, ਸੋਡਲ ਨਗਰ, ਜਲੰਧਰ। ਸਕੂਲ ਦਾ ਨਾਮ, ਬਿਲਡਿੰਗ, ਲਾਈਵ ਪ੍ਰੋਗਰਾਮ ਤੁਸੀਂ ਦੇਖ ਰਹੇ। ਆਓ ਜਾਣਕਾਰੀ ਲਈਏ ਜਿੱਥੇ ਪ੍ਰਿੰਸੀਪਲ ਦਫ਼ਤਰ ਆ, ਜੋ ਪੰਦਰਾਂ ਤਰੀਕ ਪੰਦਰਾਂ ਦਸੰਬਰ ਨੂੰ ਸਮਾਗਮ ਕਰਾਏ ਜਾ ਰਹੇ ਹਨ, ਉਸ ਸੰਬੰਧੀ ਕੀ ਜਾਣਕਾਰੀ ਦਿੰਦੇ ਹਨ, ਕਿਸ ਸੰਬੰਧ ਵਿੱਚ ਕਰਾਇਆ ਹੈ। ਪ੍ਰਿੰਸੀਪਲ ਜੀ ਕੋਲ ਜਾਣਕਾਰੀ ਲਈਏ ਤਾਂ ਪ੍ਰਬੰਧਕ ਕਮੇਟੀ ਕੋਲ ਜਾਣਕਾਰੀ ਲਈਏ। ਪ੍ਰਿੰਸੀਪਲ ਸਾਹਿਬ ਕੋ ਆਓ ਜਾਣਕਾਰੀ ਲਈਏ, ਜੋ ਪੰਦਰਾਂ ਸਮਾਗਮ ਕਰਾਇਆ ਜਾ ਹਨ, ਕਿਸ ਸੰਬੰਧ ਵਿੱਚ ਪ੍ਰੋਗਰਾਮ ਪੰਦਰਾਂ ਤਰੀਕ ਕਰਾਏ ਜਾ ਰਹੇ ਹਨ। ਇਹ ਦਫ਼ਤਰ ਪ੍ਰਿੰਸੀਪਲ ਸਾਹਿਬ ਜੀ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਆਓ ਜੋ ਪ੍ਰਿੰਸੀਪਲ ਸਾਹਿਬ ਸਕੂਲ ਦੇ ਹਨ, ਸ਼੍ਰੀਮਤੀ ਮੈਡਮ ਜੀ ਰਜਨੀ ਜੀ, ਉਹਨਾਂ ਤੋਂ ਜਾਣਕਾਰੀ ਲਈ, ਜੋ ਪੰਦਰਾਂ ਤਰੀਕ ਪ੍ਰਬੰਧਕ ਕਮੇਟੀ ਨੇ ਦਿਵਯ ਸੰਗਤਾਂ ਵਾਸਤੇ ਇਸ ਸਮਾਗਮ ਪ੍ਰਤੀ ਲਾਈਵ ਪ੍ਰੋਗਰਾਮ ਸਾਧ ਸਮਾਗਮ ਰੂਪ ਵਿੱਚ ਕਰਾਏ ਜਾ ਰਹੇ ਹਨ, ਇਹ ਕਿਸ ਸੰਬੰਧ ਵਿੱਚ ਪ੍ਰੋਗਰਾਮ ਬਣਾਇਆ ਹੈ? ਆਓ ਫਤਿਹ ਯਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਸਮਾਗਮ ਜਿਹੜਾ ਕਰਾਇਆ ਜਾ ਰਿਹਾ ਹੈ, ਕਿਸ ਸੰਬੰਧ 'ਚ ਕਰਾਇਆ ਜਾ ਰਿਹਾ, ਕੀ ਜਾਣਕਾਰੀ ਦਿੰਦੇ ਆ?
ਸਰ, ਇਹ ਪੰਦਰਾਂ ਦਸੰਬਰ ਨੂੰ ਐਸ ਬੀ ਟੀ ਮਾਡਲ ਸਕੂਲ ਜਿਹੜਾ ਹੈ ਸਾਡਾ, ਜਿਹੜਾ ਬਾਲ ਕਲਿਆਣ ਸੰਸਥਾ ਰਾਹੀਂ ਚੱਲ ਰਿਹਾ ਹੈ, ਇਹਦੇ ਵਿੱਚ ਇੱਕ ਵਾਰਸ਼ਿਕ ਉਤਸਵ ਦੀ ਤਰ੍ਹਾਂ ਇਹ ਸਮਾਗਮ ਜਿਹੜਾ ਕਰਵਾਇਆ ਜਾ ਰਿਹਾ, ਕਿਉਂਕਿ ਹਰ ਸਾਲ ਅਸੀਂ ਸਪੋਰਟਸ ਡੇ ਵੀ ਕਰਵਾਉਂਦੇ ਹਾਂ ਔਰ ਇਸ ਸਾਲ ਇਹ ਸੰਸਕ੍ਰਿਤ ਕਾਰਜਕ੍ਰਮ ਜਿਹੜਾ ਉਹਨੂੰ ਅਰੇਂਜ ਕੀਤਾ ਹੈ। ਇਸ ਵਿੱਚ ਬਹੁਤ ਮਿਹਨਤ ਕੀਤੀ ਹੈ ਬੱਚਿਆਂ ਨੇ ਵੀ ਔਰ ਮੇਰੇ ਅਧਿਆਪਕ ਸਾਹਿਬਾਨ ਨੇ ਵੀ। ਤੋ ਇਹ ਸਕੂਲ ਜਿਹੜਾ ਹੈਗਾ ਸਾਡਾ, ਮੈਂ ਇਹਦੇ ਬਾਰੇ ਪਹਿਲਾਂ ਥੋੜ੍ਹਾ ਜਿਹਾ ਦੱਸਣਾ ਚਾਹਾਂਗੀ ਕਿ ਇਹ ਨਰਸਰੀ ਤੋਂ ਦਸਵੀਂ ਤੱਕ ਹੈ ਔਰ ਸੋਢਲ ਵਿਖੇ ਸਥਿਤ ਹੈ ਇਹ। ਇਸ ਵਿੱਚ ਲਗਭਗ ਸਾਢੇ ਸੱਤ ਸੌ ਦੇ ਕਰੀਬ ਵਿਦਿਆਰਥੀ ਪੜ੍ਹਦੇ ਹਨ ਔਰ ਸਾਰੇ ਦੇ ਸਾਰੇ ਜਿੰਨੇ ਵਿਦਿਆਰਥੀ ਹੈ, ਲਗਭਗ ਇਹ ਸਾਰੇ ਲੇਬਰ ਕਲਾਸ ਵਿੱਚੋਂ ਹਨ ਔਰ ਬਹੁਤ ਹੀ ਨੋਮਨੀ ਜਿਹੀ ਫੀਸ, ਬਹੁਤ ਹੀ ਇੱਕ ਵਾਜਿਬ ਜਿਹੀ ਫੀਸ ਦੇ ਨਾਲ ਇਹਨਾਂ ਨੂੰ ਪੜ੍ਹਾਇਆ ਜਾ ਰਿਹਾ। ਪੜ੍ਹਾਈ ਦੇ ਨਾਲ ਜਿਹੜਾ ਸਾਡਾ ਇੱਕ ਹੋਰ ਮਕਸਦ ਹੈ, ਉਹ ਇਹ ਹੈ ਕਿ ਬੱਚਿਆਂ ਨੂੰ ਸੰਸਕ੍ਰਿਤੀ ਨਾਲ ਅਤੇ ਸੰਸਕਾਰਾਂ ਦੇ ਨਾਲ ਜੋੜਿਆ ਜਾਵੇ, ਜਿਹੜੀ ਕਿ ਅੱਜ ਦੇ ਸਮੇਂ ਦੀ ਬਹੁਤ ਹੀ ਲੋੜ ਹੈ। ਤੋ ਕੋਸ਼ਿਸ਼ ਇਹੀ ਹੈ, ਇਸ ਕਾਰਜਕ੍ਰਮ ਰਾਹੀਂ ਵੀ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸਾਡੀ ਸੰਸਕ੍ਰਿਤੀ ਕੀ ਕਹਿ ਰਹੀ ਹੈ ਔਰ ਸਾਡੇ ਜਿਹੜੇ ਬੱਚਿਆਂ ਨੂੰ ਉਹ ਅੱਛੇ ਸੰਸਕਾਰ ਮਿਲਣੇ ਬਹੁਤ ਜ਼ਰੂਰੀ ਹੈ ਅੱਜ ਦੀ ਤਰੀਕ ਵਿੱਚ। ਔਰ ਇਹਨਾਂ ਹੀ ਕੁਛ ਮਿਲੀਆਂ ਜੁਲੀਆਂ ਗਤੀਵਿਧੀਆਂ 'ਤੇ ਆਧਾਰਿਤ ਹੈ ਸਾਡਾ ਇਹ ਕਾਰਜਕ੍ਰਮ। ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਇਸ ਪ੍ਰੋਗਰਾਮ ਨੂੰ ਜ਼ਰੂਰ ਦੇਖੋ ਔਰ ਇਹ ਪ੍ਰੋਗਰਾਮ ਜਿਹੜਾ ਲਾਈਵ ਸਾਡਾ ਹੈ, ਇਹ Avtar Singh Madopuri YouTube channel ਵੱਲੋਂ ਵੀ ਲਾਈਵ ਦਿਖਾਉਣ ਦਾ ਉਪਰਾਲਾ ਕੀਤਾ ਗਿਆ ਹੈ। ਔਰ ਸਾਰੇ ਪੇਰੈਂਟਸ ਨੂੰ, ਜਿਨ੍ਹਾਂ ਨੂੰ ਵੀ ਇਹ ਜੋ ਵੀ ਹੈ, ਇਹ ਸਾਰੇ ਜਿਹੜੇ ਹੈ ਕਿ ਇਸ ਪ੍ਰੋਗਰਾਮ ਦਾ ਇੰਜੋਏ ਕਰਨ। ਧੰਨਵਾਦ।
ਪ੍ਰਿੰਸੀਪਲ ਸਾਹਿਬ ਸਕੂਲ ਦੀ ਜਾਣਕਾਰੀ ਦਿੰਦੇ ਹੋਏ, ਬੱਚਿਆਂ ਨੂੰ ਇੰਟਰੋਡਕਸ਼ਨ ਕਰਾਉਂਦੇ ਹੋਏ। ਬਹੁਤ ਪ੍ਰਬੰਧ ਸਕੂਲ ਦਾ ਅੱਛਾ ਹੈ, ਪ੍ਰਬੰਧਕ ਕਮੇਟੀ ਨੇ ਕੀਤਾ ਗਿਆ।
ਬੱਚੇ ਕਮ ਹੈ, ਬੱਚੇ ਘੱਟ ਹੈ ਉਧਰ। ईशा मैडम, क्या करवा रहे हो आप?
मैम, ये कभी जी के का पीरियड लगा था, तो उससे रिलेटेड क्वेश्चन है इनके ह्यूमन बॉडी के।
ठीक है। बच्चे कम आए हैं, क्या करो, सब बच्चे आओ, ठीक है? फंक्शन है, आपकी तैयारी भी है।